ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਘਰ ਤੇ ਕੰਮ ਪੜ੍ਹਾਈ ਭੈਣ ਭਰਾ ਪ੍ਰਾਪਰਟੀ ਪਤਾ ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਐਡਤੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ ੜ ਕੁਝ ਦਿਨਾਂ ਬਾਅਦ ਬਾਰ-ਬਾਰ ਲਗਾਏ ਜਾਂਦੀ ਹੈ ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਹੋ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਆਓ ਜੀ ਨੋਟ ਕਰੀਏ ਅੱਜ ਦੇ ਲੜਕੇ ਲੜਕੀਆਂ ਦੇ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਸਿੰਘ ਜਨਮ 1997 ਕਾਸਤ ਜੱਟ ਸਿਕ ਗੋਤ ਬਰਾੜ ਕੱਦ 5 ਫੁੱਟ 7 ਇੰਚ ਪੜਾਈ ਸਿਵਲ ਇੰਜੀਨੀਅਰਿੰਗ ਤੇ ਆਰਕਟੈਕਚਰ ਪਤਾ ਮੋਗਾ ਲੜਕਾ ਕਨੇਡਾ ਪੀਆਰ ਹੈ ਜੌਬ ਸਟਰੈਕ ਚਲੋ ਡਿਜ਼ਾਈਨਰ ਤੇ ਟਰੱਕ ਡਰਾਈਵਰ ਦੀ ਪਰਿਵਾਰ ਵਿੱਚ ਮਾਤਾ ਪਿਤਾ ਹਨ ਮਾਤਾ ਪਿਤਾ ਕੋਲ ਕਨੇਡਾ ਦਾ ਸੁਪਰ ਵੀਜ਼ਾ ਹੈ ਇੱਕ ਵੱਡਾ ਭਰਾ ਮੈਰਿਡ ਹੈ ਇੰਗਲੈਂਡ ਵਿੱਚ ਹੈ ਜ਼ਮੀਨ 8 ਟਕੀਲੇ ਦੋਵਾਂ ਪਰਾਂਮਾਂ ਨੂੰ 4-4 ਟਕੀਲੇ ਆਉਂਦੀ ਹੈ ਲੜਕੇ ਦਾ ਸਾਰਾ ਪਰਿਵਾਰ ਅਮਰਤਾਰੀ ਹੈ ਲੜਕੇ ਦਾ ਅਮਰਤ ਨਹੀਂ ਸਕਿਆ ਪਰ ਪੱਗ ਬੰਦਾ ਹੈ ਮੰਗ ਇਹਨਾਂ ਨੂੰ ਵਧੀਆ ਵੈਸ਼ਨੋ ਪਰਿਵਾਰ ਤੋਂ ਵਧੀਆ ਪੜੀ ਲਿਖੀ ਲੜਕੀ ਚਾਹੀਦੀ ਹੈ ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ ਭਾਵੇਂ ਪੀਆਰ ਹੋਵੇ ਜਾਂ ਵਰਕ ਪਰਮਟ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ ਤਾਂ ਵਧੀਆ ਪਰਿਵਾਰ ਤੋਂ ਹੋਵੇ ਤਾਂ ਵੀ ਪਰਿਵਾਰ ਵਿਚਾਰ ਕਰ ਸਕਦਾ ਹੈ ਜੇ ਲੜਕੀ ਕੈਨੇਡਾ ਤੋਂ ਹੋਵੇ ਤਾਂ ਕਿਸੇ ਵੀ ਏਰੀਆ ਤੋਂ ਹੋਵੇ ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਮੋਗਾ ਫਰੀਦਕੋਟ ਏਰੀਆ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਜੁਲਾਈ 2003 ਕਾਸਟ ਜੱਟ ਸਿੱਖ ਗੋਤ ਬਰਾੜ ਕੱਦ 6 ਫੁੱਟ ਪੜਾਈ ਬੀਏ ਪਾਸ ਐਮਏ ਦਾ ਲਾਸਟ ਸੈਮੈਸਟਰ ਜ਼ਿਲ੍ਹਾ ਬਠਿੰਡਾ ਲੜਕੇ ਦਾ ਇੱਕ ਛੋਟਾ ਪਰਾ ਹੈ ਜ਼ਮੀਨ 35 ਕਿਲੇ ਦੋਮਾ ਪਰਾਮਾ ਨੂੰ 17.5 17.5 ਕਿਲੇ ਆਉਂਦੀ ਹੈ ਹੋਰ ਸੈਰੀ ਪ੍ਰਾਪਰਟੀ ਵੀ ਹੈ ਤੇ ਸਾਈਡ ਬਿਜ਼ਨਸ ਵੀ ਹੈ ਤੇ ਵਧੀਆ ਕੰਮਕਾਰ ਹੈ ਲੜਕਾ ਸੋਨਾ ਸੁਨਖਾ ਨਸੇ ਤੋਂ ਰਹਿਤ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜੀ ਲਿਖੀ ਸੋਣੀ ਸੁਨਖੀ ਲੜਕੀ ਚਾਹੀਦੀ ਹੈ ਲੜਕੀ ਪੰਜਾਬ ਤੋਂ ਹੀ ਹੋਵੇ ਬਠਿੰਡਾ ਮੁਕਤਸਰ ਸਾਹਿਬ ਫਰੀਦਕੋਟ ਨੂੰ ਪਹਲ ਹੈ ਮੈਰਿਜ ਬਿਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਐਸ ਸੈਣੀ ਜਨਮ 671998 ਕੱਦ 5 ਫੁੱਟ 10 ਇੰਚ ਕਾਸਟ ਸਿੱਖ ਸੈਣੀ ਪੜ੍ਹਾਈ ਮਕੈਨੀਕਲ ਇੰਜੀਨੀਅਰਿੰਗ ਤੇ ਬੈਚਲਰ ਆਫ ਪਰਫੈਸ਼ਨਲ ਮੈਟਰੋਨਿਕਸ ਮਈ 2025 ਵਿੱਚ ਕੰਪਲੀਟ ਲੜਕਾ ਸੋਨਾ ਸੁਨੱਖਾ ਹੈ ਲੜਕੇ ਦੀ ਹੌਬੀ ਚ ਯੋਗਾ ਐਕਸਰਸਾਈਜ਼ ਸਾਈਕਲਿੰਗ ਸਵਿਮਿੰਗ ਤੇ ਬਿਜ਼ਨਸ ਬੁੱਕ ਪੜ੍ਹਨਾ ਸ਼ੌਕ ਹੈ ਲੜਕਾ ਨਸ਼ੇ ਤੋਂ ਰਹਿਤ ਹੈ ਸੈਲਰੀ ਰੀਅਲ اسٹیਟ ਬਰਕ ਅਤੇ ਮਲਟੀਪਲ ਅਰਬਨ ਪ੍ਰਾਪਰਟੀ ਤੋਂ ਤੇ ਰੈਂਟਲ ਇਨਕਮ 80000 ਪਲੱਸ ਪਤਾ ਨੇੜੇ ਇੰਟਰਨੈਸ਼ਨਲ 에어ਪੋਰਟ ਦਿੱਲੀ ਪਰਿਵਾਰ ਵਿੱਚ ਮਾਤਾ ਅਫਸਰ ਨੇ ਪਿਤਾ ਪ੍ਰਾਪਰਟੀ ਡੀਲਰ ਹਨ ਇੱਕ ਭੈਣ ਮੈਰਿਡ ਹੈ ਕੈਨੇਡਾ ਵਿੱਚ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਜੂਕੇਟਿਡ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਨੱਖੀ ਨਰਮ ਸੁਭਾਅ ਵਾਲੀ ਹੋਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਲੜਕੀ ਸਿੱਖ ਸੈਣੀ ਜਾਂ ਜਨਰਲ ਕਾਸਟ ਤੋਂ ਹੋਵੇ ਮੈਰਿਜ ਬੁਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 30 10 1996 ਕੱਦ 5 ਪਟਾਠਾ ਇੰਚ ਕਾਸਟ ਜੱਟ ਸਿੱਖ ਗੋਤ ਸੰਧੂ ਪੜ੍ਹਾਈ ਪਲੱਸ 2 2 ਸਾਲ ਦਾ ਆਈਟੀਆਈ ਦਾ ਕੋਰਸ 2 ਸਾਲ ਦਾ ਕੰਪਿਊਟਰ ਕੋਰਸ ਦਾ ਐਕਸਪੀਰੀਅੰਸ ਪਤਾ ਮਰੇ ਰਿਕਾਰਡਲਾ ਲੜਕੇ ਨੂੰ ਸਬਾਕਿਲਾ ਜ਼ਮੀਨ ਆਉਂਦੀ ਹੈ ਲੜਕੇ ਦਾ ਏਸੀ ਦੀ ਫਿਟਿੰਗ ਦਾ ਕੰਮ ਹੈ ਵਧੀਆ ਸੈਲਰੀ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਅਮਰਤਧਾਰੀ ਨੇ ਇੱਕ ਭੈਣ ਮੈਰਿਡ ਹੈ ਉਹ ਵੀ ਅਮਰਤਧਾਰੀ ਹੈ ਲੜਕਾ ਵੀ ਅਮਰਤਧਾਰੀ ਹੈ ਸਾਰਾ ਪਰਿਵਾਰ ਅਮਰਤਧਾਰੀ ਹੈ ਲੜਕਾ ਤਲਾਕशुदा ਹੈ ਤੇ ਬੇਖਸੂਰ ਹੈ ਲੜਕਾ ਸੋਨਾ ਸੰਖਾ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਤਲਾਕशुदा ਲੜਕੀ ਚਾਹੀਦੀ ਹੈ ਬੱਚੇ ਵਾਲੀ ਲੜਕੀ ਵੀ ਮਨਜ਼ੂਰ ਹੈ ਭਾਵੇਂ ਲੜਕੀ ਗਰੀਬ ਘਰੋਂ ਹੋਵੇ ਦਾਦ ਦੀ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1997 ਕਾਸਟ ਜੱਟ ਸਿੱਖ ਪਤਾ ਪਿੰਡ ਬੁਰਜ ਢਿੱਲਵਾ ਜ਼ਮੀਨ 5 ਕਿਲੇ ਕੰਮ ਖੇਤੀਬਾੜੀ ਖੇਤੀਬਾੜੀ ਦੇ ਸੰਧ ਆਪਣੇ ਨੇ ਪਰਿਵਾਰ ਵਿੱਚ ਮਾਤਾ ਪਿਤਾ ਤੇ ਇਕੱਲਾ ਲੜਕਾ ਹੈ ਕੋਈ ਭੈਣ ਭਰਾ ਨਹੀਂ ਵਧੀਆ ਘਰ ਪਰਵਾਰ ਹੈ ਲੜਕਾ ਸੋਨਸ ਨਖਾ ਹੈ ਮੰਗ ਇਹਨਾਂ ਨੂੰ ਬਿਲਕੁਲ ਗਰੀਬ ਪਰਿਵਾਰ ਤੋਂ ਘਰ-ਵਾਰ ਸੰਭਾਲਣ ਵਾਸਤੇ ਲਈ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਦਾਸ ਦੀ ਪਰਿਵਾਰ ਵੱਲੋਂ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਸੇ 12 1996 ਕੱਦ 5 ਫੁੱਟ 7 ਇੰਚ ਕਾਸਟ ਰਾਜਪੂਤ ਜਨਮ ਸਥਾਨ ਜਲੰਧਰ ਪੜ੍ਹਾਈ ਐਮ ਐਸ ਸੀ ਮਾਈਕਰੋਲੋਜੀ ਮੈਡੀਕਲ ਪਰਿਵਾਰ ਵਿੱਚ ਪਿਤਾ ਜਨਰਲ ਫਿਜ਼ੀਕਲ ਡਾਕਟਰ ਨੇ ਮਾਤਾ ਦੀ ਆਪਣੀ ਹੋਮੋਪੈਥੀ ਦੀ ਸ਼ਾਪ ਹੈ ਪਿਤਾ ਦਾ ਗੋਤ ਰੱਲੋਵਾਲ ਮਾਤਾ ਦਾ ਗੋਤ ਡਾਰੀ ਇੱਕ ਭਰਾ ਅਨਮਰੜ ਡਾਕਟਰ ਬੀ ਐਮ ਐਸ ਭੈਣ ਕੋਈ ਨਹੀਂ ਲੜਕਾ ਸੋਨਾ ਸੁਨੱਖਾ ਪੱਗ ਬੰਦਾ ਹੈ ਜੌਬ ਲੈਬਰਾਟਰੀ ਹੈ ਆਪਣਾ ਬਿਜ਼ਨਸ ਹੈ ਪਤਾ ਜਲੰਧਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਣੀ ਸੁਨੱਖੀ ਲੜਕੀ ਚਾਹੀਦੀ ਹੈ ਇਹਨਾਂ ਨੂੰ ਮੈਡੀਕਲ ਪਰੋਫੈਸ਼ਨਲ ਲੜਕੀ ਚਾਹੀਦੀ ਹੈ ਜਿਵੇਂ ਲੈਬ ਪੈਥੋਲੋਜਿਸਟ ਬੀਏ ਐਮਐਸ ਬੀ ਐਚ ਐਮਐਸ ਬੀ ਪੀਟੀ ਬੀ ਡੀਐਸ ਹੋਵੇ ਜੇ ਲੜਕੀ ਡਿਗਰੀ ਕਰ ਰਹੀ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਹਨ ਲੜਕੀ ਰਾਜਪੂਤ ਜਾਂ ਸਿੱਖ ਫੈਮਲੀ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 10 12 1997 ਉਮਰ 28 ਸਾਲ ਕਾਸਟ ਆਰਮਦਾਸੀਆ ਸਿੱਖ ਕੱਦ 5 ਫਟ 6 ਇੰਚ ਪੜਾਈ ਬੀ ਟੈਕ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਡਿਗਰੀ ਤੇ ਡਿਪਲੋਮਾ ਕੀਤਾ ਹੋਇਆ ਹੈ ਪਰਿਵਾਰ ਵਿੱਚ ਮਾਤਾ ਪਿਤਾ ਤੇ ਛੋਟੇ ਭੈਣ ਭਰਾ ਹਨ ਇੰਡੀਆ ਦਾ ਪਤਾ ਹਿਯਾਰਪੁਰ ਲੜਕਾ ਜੋਕੇ ਵਿੱਚ ਹੈ ਲੜਕਾ ਸੋਨਾ ਸੁਨਖਾ ਨਸੇ ਰਹਤ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਜੋਕੇ ਵਿੱਚ ਹੋਵੇ ਪੀਆਰ ਜਾਂ ਪਰਮਨੈਂਟ ਹੋਵੇ ਲੜਕੀ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਅਕਤੂਬਰ 1999 ਕੱਦ 6 ਫਟ ਗੋਤ ਬਰਾੜ ਕਾਸਟ ਜੱਟ ਸਿਕ ਪੜਾਈ ਪਲੱਸ 2 ਕੈਨੇਡਾ ਤੋਂ ਲੜਕੇ ਦਾ ਆਪਣਾ ਬਿਜ਼ਨਸ ਹੈ ਜੀ ਲੜਕਾ ਕੈਨੇਡਾ ਪੀਆਰ ਹੈ ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਭਰਾ ਹੈ ਤੇ ਇੱਕ ਭੈਣ ਮੈਰਿਡ ਹੈ ਸਾਰੀ ਫੈਮਿਲੀ ਸਰੀ ਕੈਨੇਡਾ ਵਿੱਚ ਸੈਟਲ ਹੈ ਕੈਨੇਡਾ ਵਿੱਚ ਆਪਣੇ ਦੋ ਘਰ ਹਨ ਇੰਡੀਆ ਦਾ ਪਤਾ ਮੋਗਾ ਜ਼ਮੀਨ ਦਾਸਕੀਲੇ ਲੜਕਾ ਸੋਹਣਾ ਸੁਨਖਾ ਨਸੇ ਤੋਂ ਰਹਿਤ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਮੈਡੀਕਲ ਲਾਈਨ ਵਿੱਚ ਹੋਵੇ ਲੜਕੀ ਕੈਨੇਡਾ ਤੋਂ ਹੋਵੇ ਭਾਵੇਂ ਇੰਡੀਆ ਤੋਂ ਹੋਵੇ ਜੱਟ ਸਿੱਖ ਪਰਿਵਾਰ ਤੋਂ ਹੋਵੇ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 30 ਸਾਲ ਕਾਸਟ ਜੱਟ ਸਿੱਖ ਗੋਤ ਹੀਰ ਕੱਦ 5 ਫੁੱਟ 9 ਇੰਚ ਪੜਾਈ ਪਲੱਸ 2 ਤੋਂ ਬਾਅਦ ਵੈਂਟਰੀ ਦਾ ਕੋਰਸ ਪਤਾ ਨੂਰ ਮਹਿਲ ਜਲੰਧਰ ਪਰਿਵਾਰ ਵਿੱਚ ਮਾਤਾ ਪਿਤਾ ਤਿੰਨ ਭੈਣਾਂ ਕੈਨੇਡਾ ਵਿੱਚ ਮੈਰਿਡ ਨੇ ਭਰਾ ਕੋਈ ਨਹੀਂ ਲੜਕੇ ਨੂੰ ਵੀ ਕਿਲੇ ਜ਼ਮੀਨ ਆਉਂਦੀ ਹੈ ਵਧੀਆ ਘਰ ਪਰਿਵਾਰ ਹੈ ਲੜਕਾ ਸੋਨਾ ਸੁਨੱਖਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਸੋਣੀ ਸੁਨੱਖੀ ਜੱਟ ਸਿੱਖ ਪਰਿਵਾਰ ਤੋਂ ਹੋਵੇ ਦਾਜ ਦੀ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸਟਾ ਨੋਟ ਕਰੋ ਜੀ ਨਾਮ ਸਿੰਘ ਜਨਮ ਸੇ 1994 ਕੱਦ 5 ਪਟਾ 8 ਇੰਚ ਪੜਾਈ ਗ੍ਰੈਜੂਏਟ ਡਿਪਲੋਮਾ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਇੰਜੀਨੀਅਰਿੰਗ ਜੌਬ ਆਪਣਾ ਬਿਜ਼ਨਸ ਸੈਲਰੀ 8 ਤੋਂ 10 ਲੱਖ ਕਾਸਟ ਗੋਲਡ ਸਮੇਤਮ ਸਿੱਖ ਲੜਕਾ ਵੈਜਿਟੇਰੀਅਨ ਹੈ ਜੀ ਪਿਤਾ ਮੈਨੇਜਰ ਮਾਤਾ ਹਾਊਸ ਵਾਈਫ ਨੇ ਇੱਕ ਪ੍ਰਾਜੂਕੇ ਵਿੱਚ ਹੈ ਇੱਕ ਪੈਨ ਅਨਮੈਰਿਡ ਪਤਾ ਲੁਧਿਆਣਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਗੋਡ ਸਮਿਤ ਜਾਂ ਕੋਈ ਵੀ ਜਰਨਲ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਰਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਮਾਰ ਜਨਮ 1/12/1998 ਜਨਮ ਦਾ ਸਮਾਂ 2:25 ਪੀਐਮ ਕਾਸਟ ਸਿੰਬੇ ਗੱਦ 5 ਫੁੱਟ 6 ਇੰਚ ਪੜ੍ਹਾਈ ਬੀਕੋਮ ਕਾਮਮ ਮਨੀਆਰੀ ਦੀ ਦੁਕਾਨ ਇੱਕ ਭਰਾ ਅਨਮੈਰਿਡ ਪਤਾ ਰੋਪਣਾ ਲੜਕਾ ਸੋਨਾ ਸੁਨੱਖਾ ਹੈ ਲੜਕਾ ਮੰਗਲਿਕ ਹੈ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਘਰੇਲੂ ਮੰਗਲਿਕ ਲੜਕੀ ਚਾਹੀਦੀ ਹੈ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਸੀਮੇਗਾਸਟ ਤੋਂ ਪਹਿਲਾਂ ਹੈ ਬਾਕੀ ਹੋਰ ਵੀ ਉੱਚ ਘਾਟ ਦੇ ਸੰਪਰਕ ਕਰ ਸਕਦੇ ਨੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਜੱਟ ਸਿਕ ਉਮਰਤੀ ਸਾਲ ਕੱਦ 5 ਫੁੱਟ 7 ਇੰਚ ਗੋਤ ਸਰਾਹ ਪਤਾ ਸੰਗਰੂਰ ਪਰਿਵਾਰ ਵਿੱਚ ਇੱਕ ਭੈਣ ਇੱਕ ਭਰਾ ਪੰਜਾਬ ਪੁਲਿਸ ਵਿੱਚ ਹੈ ਜੋਵ ਲੜਕੀ ਪੰਜਾਬ ਪੁਲਸ ਵਿੱਚ ਸਬ ਇੰਸਪੈਕਟਰ ਹੈ ਜ਼ਮੀਨ 24 ਕਿੱਲੇ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇਹਨਾਂ ਦੇ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ ਹੈ ਲੜਕਾ ਪੰਜਾਬ ਪੁਲਸ ਵਿੱਚ ਸਬ ਇੰਸਪੈਕਟਰ ਜਾਂ ਇਸ ਤੋਂ ਉੱਪਰ ਅਹੁਦੇ ਤੇ ਹੋਵੇ ਜਾਂ ਵਧੀਆ ਸਰਕਾਰੀ ਨੌਕਰੀ ਤੇ ਹੋਵੇ ਲੜਕਾ ਸੰਗਰੂਰ ਮਾਨਸਾ ਬਰਨਾਲਾ ਏਰੀਆ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1992 ਕੱਦ 5 ਫੁੱਟ 3 ਇੰਚ ਕਾਸਟ ਜੱਟ ਸਿੱਖ ਪੜ੍ਹਾਈ ਪਾਸਟੂ ਮੈਡੀਕਲ ਪਲੱਸ 7 ਬੈਂਡ ਇੰਡੀਆ ਤੋਂ ਤੇ ਨਿਊਜ਼ੀਲੈਂਡ ਤੋਂ ਪੜ੍ਹਾਈ ਬੀ ਐਸ ਸੀ ਨਰਸਿੰਗ ਜੋਬ ਗਵਰਨਮੈਂਟ ਰਜਿਸਟਰ ਨਰਸ ਨਿਊਜ਼ੀਲੈਂਡ ਵਿੱਚ ਲੜਕੀ ਨਿਊਜ਼ੀਲੈਂਡ ਪੀਆਰ ਹੈ ਲੜਕੀ ਦੀ ਸਾਰੀ ਫੈਮਿਲੀ ਨਿਊਜ਼ੀਲੈਂਡ ਵਿੱਚ ਸੈਟਲ ਹੈ ਪਤਾ ਇੰਡੀਆ ਤੋਂ ਜਲੰਧਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਜੱਟ ਸਿੱਖ ਕਾਸਟ ਦਾ ਲੜਕਾ ਚਾਹੀਦਾ ਹੈ ਲੜਕੇ ਦੀ ਉਮਰ 27 ਤੋਂ 33 ਸਾਲ ਦੇ ਵਿੱਚ ਹੋਵੇ ਨਿਊਜ਼ੀਲੈਂਡ ਤੋਂ ਲੜਕੇ ਨੂੰ ਪਹਿਲ ਹੈ ਲੜਕਾ ਨਸਾਰਾਤ ਹੋਵੇ ਜੇ ਇੰਡੀਆ ਤੋਂ ਹੋਵੇ ਜਾਂ ਵਧੀਆ ਜੌਬ ਜਾਂ ਬਿਜ਼ਨਸ ਹੋਵੇ ਲੜਕਾ ਸੋਹਣਾ ਸੁਨੱਖਾ ਹੋਵੇ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 4 ਸੇ 1985 ਪੜਾਈ ਪਲਾਸਟਿਕ ਕੰਤ 5 ਫੁੱਟ 7 ਇੰਚ ਗੋਤ ਚੌੜ ਮਰਾਦਾ ਕਾਸਟ ਅਰੋੜਾ ਸਿੱਖ ਲੜਕੇ ਦੇ ਦੋ ਭਰਾ ਨੇ ਇੱਕ ਮੈਰਿਡ ਹੈ ਇੱਕ ਹਨ ਮੈਰਿਡ ਇੱਕ ਭੈਣ ਮੈਰਿਡ ਹੈ ਲੜਕੇ ਦੀ 16 ਲੱਖ ਸਾਲ ਦੀ ਆਮਦਨ ਹੈ ਲੜਕੇ ਦਾ ਪ੍ਰਾਪਰਟੀ ਡੀਲਰ ਤੇ ਫਾਈਨੈਂਸ ਦਾ ਕੰਮ ਹੈ ਲੜਕੇ ਦੀ ਬਠਿੰਡਾ ਉਹ ਮੈਕਸ ਕੋਲੋਨੀ ਵਿੱਚ ਵਧੀਆ ਕੋਠੀ ਹੈ ਲੜਕਾ ਸੋਨਾ ਸੁਨੱਖਣ ਕੋਈ ਨਸ਼ਾ ਨਹੀਂ ਕਰਦਾ ਮੰਗ ਇਹਨਾਂ ਨੂੰ ਗਰੀਬ ਘਰ ਤੋਂ ਘਰੇ ਲੋ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਨੱਖੀ ਹੋਵੇ ਭਾਵੇਂ ਗਰੀਬ ਘਰ ਤੋਂ ਹੋਵੇ ਕੋਈ ਦਾਜ ਦੀ ਮੰਗ ਨਹੀਂ ਤਲਾਕ ਤੋਂ ਦਾ ਲੜਕੀ ਵੀ ਮਨਜ਼ੂਰ ਹੈ ਬਿਨਾ ਬੱਚੇ ਤੋਂ ਹੋਵੇ ਅਰੋੜਾ ਸਿੱਖ ਕਾਸਟ ਨੂੰ ਫੈਲ ਹੈ ਬਾਕੀ ਉੱਚ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਤੇ ਐਸੀ ਕਾਸਟ ਨਾਲ ਨੂੰ ਸੰਪਰਕ ਨਾ ਕਰਨ ਜੀ ਮੈਰਿਜ ਬਿਊਰੋ ਵਾਲੇ ਪਰਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1997 ਕੱਦ 5 ਫਟ 8 ਇੰਚ ਪੜਾਈ ਪਲਸ 2 ਕਾਸਟ ਜੱਟ ਸਿੱਖ ਗੋਤ ਬੜਾਂ ਚ ਜ਼ਮੀਨ ਚਾਰ ਕਿਲੇ ਪਤਾ ਤਨਤਨ ਸਾਹਿਬ ਪਰਿਵਾਰ ਵਿੱਚ ਇੱਕ ਭੈਣ ਮੈਰਿਡ ਹੈ ਦੋ ਪ੍ਰਾ ਮੈਰਿਡ ਨੇ ਇੱਕ ਕੈਨੇਡਾ ਵਿੱਚ ਇੱਕ ਆਰਮੀ ਵਿੱਚ ਗਵਰਨਮੈਂਟ ਜੋਬ ਕਰਦਾ ਹੈ ਲੜਕਾ ਪੁਰਤਗਾਲ ਵਿੱਚ ਪੀਆਰ ਹੈ ਬਧੀਆ ਕਾਮਕਾਰ ਹੈ ਲੜਕਾ ਸੋਨਾ ਸੁਨਕਾ ਹੈ ਮੰਗ ਇਹਨਾਂ ਨੂੰ ਬਧੀਆ ਘਰੇ ਲੋ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਤਨਤਨ ਸਾਹਿਬ ਜਾਂ ਅਮਰਸਰ ਸਾਹਿਬ ਤੋਂ ਹੋਵੇ ਪਰਿਵਾਰ ਵੱਲੋਂ ਤਾਸ ਦੀ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜੀ ਕਾਲੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਹਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 43 ਸਾਲ ਕੱਦ 5 ਫੁੱਟ 6 ਇੰਚ ਕਾਸਟ ਅਰੋੜਾ ਸਿੱਕ ਕਾਲੜਾ ਪੜ੍ਹਾਈ ਪਲੱਸ 2 ਕੰਮ ਐਲੂਮੀਨੀਅਮ ਗੇਟ ਫੈਬ੍ਰੀਟਨ ਦੀ ਆਪਣੀ ਦੁਕਾਨ ਹੈ ਪਰਿਵਾਰ ਵਿੱਚ ਇੱਕ ਭੈਣ ਮੈਰਿਡ ਹੈ ਇੱਕ ਭਰਾ ਅਨਮੈਰਿਡ ਹੈ ਲੜਕਾ ਵਧੀਆ ਪਰਿਵਾਰ ਤੋਂ ਸੋਨਾ ਸੁਨੱਖਾ ਹੈ ਇਹਨਾਂ ਦੀ ਵਾਈਫ ਦੀ ਡੈਥ ਹੋ ਗਈ ਹੈ ਇਹਨਾਂ ਦੇ ਇੱਕ ਬੇਟੀ 13 ਸਾਲ ਦੀ ਤੇ ਇੱਕ ਬੇਟਾ 10 ਸਾਲ ਦਾ ਹੈ ਪਤਾ ਮੋਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਤਲਾਕशुदा ਹੋਵੇ ਭਾਵੇਂ ਕੁਆਰੀ ਹੋਵੇ ਜਿਨ੍ਹਾਂ ਕੋਲ ਇੱਕ ਬੇਟੀ ਹੈ ਉਹ ਵੀ ਸੰਪਰਕ ਕਰ ਸਕਦੇ ਹਨ ਕਿਸੇ ਵੀ ਕਾਠ ਦੇ ਨਾਲ ਸੰਪਰਕ ਕਰ ਸਕਦੇ ਨੇ ਕੋਈ ਜਾਤੀ ਬੰਧ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦੀਪ ਤੋਰਾ ਕਾਸ਼ਟ ਰਵੀਦਾਸ ਸਿੱਖ ਜਨਮ 17/6/1986 ਕੱਦ 6 ਫੁੱਟ 1 ਇੰਚ ਪੜਾਈ 10 ਪਾਸ ਪਾਸ ਪਤਾ ਫਗਵਾੜਾ ਇੰਡੀਆ ਤੋਂ ਲੜਕੇ ਦੇ ਮਾਤਾ ਪਿਤਾ ਨਹੀਂ ਹਨ ਲੜਕੇ ਦੀ ਇੱਕ ਭੈਣ ਇੰਗਲੈਂਡ ਵਿੱਚ ਹੈ ਤੇ ਇੱਕ ਭਰਾ ਇਟਲੀ ਵਿੱਚ ਲੜਕਾ ਵੀ ਇਟਲੀ ਵਿੱਚ ਪੱਕਾ ਹੈ ਵਧੀਆ ਕਾਰੋਬਾਰ ਹੈ ਤੇ ਆਪਣਾ ਘਰ ਹੈ ਲੜਕਾ ਸੋਨਾ ਸੁਨੱਖਾ ਤੇ ਤਲਾਕशुदा ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਇਟਲੀ ਤੋਂ ਹੋਵੇ ਤਾਂ ਪਹਿਲ ਹੈ ਭਾਵੇਂ ਲੜਕੀ ਤਲਾਕशुदा ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ ਰਵੀਦਾਸ ਸਿੱਖ ਕਾਸਟ ਨੂੰ ਪਹਿਲ ਹੈ ਹੋਰ ਕਾਸਟ ਵੀ ਸੰਪਰਕ ਕਰ ਸਕਦੇ ਹਨ ਪਰ ਰਾਧਾ ਸਵਾਮੀ ਸੰਪਰਕ ਨਾ ਕਰਨ ਜੀ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਇਹ ਸੰਨ ਜੀ ਅੱਜ ਦੇ ਲੜਕੇ ਲੜਕੀਆਂ ਦੇ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਧੰਨਵਾਦ